Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਕਰਮਾਂ ਵਾਲੇ ਹੁੰਦੇ ਹਨ ਉਹ ਲੋਕ ਜੋ ਸਿਰਹਾਣੇ ਤੇ ਸਿਰ ਰੱਖਦੇ ਹੀ ਗੂੜ੍ਹੀ ਨੀਂਦ ਦੀ ਗੋਦ ਵਿੱਚ ਚਲੇ ਜਾਂਦੇ ਹਨ। ਮੈਂ ਤਾਂ ਘੰਟਾ ਘੰਟਾ ਜਾਗਦਾ ਰਹਿੰਦਾ, ਪਾਸੇ ਬਦਲਦਾ ਰਹਿੰਦਾ। ਪੂਰੇ ਦਿਨ ਦੀਆਂ ਘਟਨਾਵਾਂ ਦਾ ਲੇਖਾ ਜੋਖਾ ਕਰਦਾ ਹੋਇਆ ਇਹਨਾਂ ਵਿੱਚੋਂ ਹੀ ਕੋਈ ਗੱਲ ਅਤੀਤ ਦੇ ਕਿਸੇ ਕਿੱਸੇ ਦੀ ਉਂਗਲ ਫੜ ਲੈਂਦੀ ਹੈ। ਮਨ ਹੀ ਮਨ ਇੰਨੀ ਵਾਰ ਦੁਹਰਾ ਚੁੱਕਿਆ ਹਾਂ ਪੁਰਾਣੀਆਂ ਘਟਨਾਵਾਂ ਕਿ ਉਹ ਅੱਜ ਵੀ ਦਿਮਾਗ ਵਿੱਚ ਤਾਜ਼ਾ ਹਨ। ਖੁੱਲ੍ਹੀਆਂ ਅੱਖਾਂ ਨਾਲ ਛੱਤ ਵੱਲ ਵੇਖ ਰਿਹਾ ਹਾਂ ਜਿਵੇਂ ਕੋਈ ਫਿਲਮ ਚੱਲ ਰਹੀ ਹੋਵੇ, ਜਿਸ ਨੂੰ ਮੈਂ ਪੂਰੇ ਮਨ ਨਾਲ ਦੇਖ ਰਿਹਾ ਹਾਂ। ਮੇਰੀ ਪਤਨੀ ਸੁਮਨਪ੍ਰੀਤ ਉਹਨਾਂ ਭਾਗਾਂ ਵਾਲੇ ਲੋਕਾਂ ਵਿੱਚੋਂ ਇੱਕ ਹੈ ਜੋ ਸਿਰਹਾਣੇ ਤੇ ਸਿਰ ਰੱਖਦੇ ਹੀ ਸੌਂ ਜਾਂਦੇ ਹਨ। ਧਾਰਮਿਕ, ਪਿਆਰ ਨਾਲ ਭਰੀ ਹੋਈ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਅੰਦਰੋਂ ਬਾਹਰੋਂ ਇੱਕਦਮ ਖਰੇ ਸੋਨੇ ਵਾਂਗ। ਆਪਣੇ ਫਰਜ਼ਾਂ ਦੇ ਪ੍ਰਤੀ ਬਹੁਤ ਹੀ ਇਮਾਨਦਾਰ ਹੈ ਸੁਮਨਪ੍ਰੀਤ। ਚਾਹਾਂ ਤਾਂ ਵੀ ਕੋਈ ਦੋਸ਼ ਨਹੀਂ ਲੱਭ ਸਕਦਾ ਉਸ ਵਿੱਚ। ਪਰ ਕੀ ਕਰਾਂ, ਆਪਣੇ ਅਤੀਤ ਨੂੰ ਵੀ ਤਾਂ ਭੁਲਾ ਨਹੀਂ ਸਕਿਆ ਅੱਜ ਤੱਕ। ਬਹੁਤ ਯਤਨ ਕੀਤਾ ਭੁੱਲ ਜਾਣ ਦਾ, ਪਰ ਨਾ ਚਾਹੁੰਦਿਆਂ ਹੋਇਆਂ ਵੀ ਪੁਰਾਣਾ ਜ਼ਖਮ ਇੱਕ ਚੀਸ ਦੇਣ ਲੱਗਦਾ ਹੈ। ਧਰਮ ਤੇ ਵਿਗਿਆਨ ਦੋਨੋਂ ਕਹਿੰਦੇ ਹਨ ਕਿ ਸੰਸਾਰ ਦੀ ਹਰ ਇੱਕ ਚੀਜ਼ ਨਾਸ਼ਵਾਨ ਹੈ, ਹਰ ਚੀਜ਼ ਦਾ ਅੰਤ ਹੈ। ਫਿਰ ਇਹਨਾਂ ਯਾਦਾਂ ਦਾ ਅੰਤ ਕਿਉਂ ਨਹੀਂ? ਸੁਮਨ ਮੇਰਾ ਤਾਂ ਪੂਰਾ ਖਿਆਲ ਰੱਖਦੀ ਹੀ ਹੈ। ਦੋਨਾਂ ਬੱਚਿਆਂ ਦੀ ਵੀ ਬਹੁਤ ਚੰਗੀ ਪਰਵਰਿਸ਼ ਕੀਤੀ ਹੈ ਉਸਨੇ। ਦੋਨੋਂ ਬੱਚੇ ਡਾਕਟਰ ਬਣ ਚੁੱਕੇ ਹਨ। ਬੇਟੀ ਦਾ ਤਾਂ ਆਪਣੀ ਹੀ ਜਾਤੀ ਦੇ ਡਾਕਟਰ ਮੁੰਡੇ ਨਾਲ ਬੜੀ ਧੂਮ-ਧਾਮ ਨਾਲ ਵਿਆਹ ਵੀ ਹੋ ਚੁੱਕਿਆ ਹੈ। ਮਾਂ ਵਰਗੀ ਹੈ ਮੇਰੀ ਧੀ ਵੀ, ਸਰਲ ਸੁਭਾਅ ਤੇ ਮਿੱਠੀ ਬੋਲੀ। ਉਹ ਬਹੁਤ ਖੁਸ਼ ਹੈ ਆਪਣੇ ਪਰਿਵਾਰ ਵਿੱਚ। ਮਾਤਾ-ਪਿਤਾ ਦੇ ਲਈ ਇਸ ਤੋਂ ਵੱਡੀ ਤਸੱਲੀ ਹੋਰ ਕੀ ਹੋ ਸਕਦੀ ਹੈ? ਪਰ ਬੇਟਾ ਅਰਪਣ ਅਜਿਹਾ ਨਹੀਂ ਹੈ। ਬੇਟਾ ਜਿਵੇਂ ਮਾਂ ਦੇ ਪਿਆਰ ਨੇ ਵਿਗਾੜ ਦਿੱਤਾ ਹੋਵੇ। ਇਹ ਵੀ ਗੱਲ ਨਹੀਂ ਹੈ, ਉਹ ਆਜ਼ਾਦ ਵਿਚਾਰਾਂ ਦਾ ਤਾਂ ਹੈ। ਜਾਤ ਪਾਤ ਦੇ ਵਿਰੁੱਧ ਢੇਰ ਸਾਰੇ ਤਰਕ ਹਨ ਉਸਦੇ ਕੋਲ। ਇਸ ਵਿਸ਼ੇ ਤੇ ਬਹਿਸ ਵਿੱਚ ਵੀ ਤੁਸੀਂ ਉਸ ਨਾਲ ਨਹੀਂ ਜਿੱਤ ਸਕਦੇ। ਇੱਥੋਂ ਤੱਕ ਤਾਂ ਠੀਕ ਹੁੰਦਾ, ਪਰ ਅੱਜ ਤਾਂ ਉਸਨੇ ਆਪਣੀ ਗੱਲ ਨੂੰ ਅਮਲ ਵਿੱਚ ਲਿਆ ਕੇ ਦਿਖਾ ਦਿੱਤਾ। ਉਹ ਸਨੇਹਾ ਨਾਲ ਵਿਆਹ ਕਰਨਾ ਚਾਹੁੰਦਾ ਹੈ। ਇਹ ਕਹਿ ਕੇ ਉਸਨੇ ਅਜਿਹਾ ਝਟਕਾ ਦਿੱਤਾ ਹੈ ਜਿਸ ਨੂੰ ਸੁਣ ਕੇ ਸੁਮਨ ਨੂੰ ਸ਼ੌਕ ਲੱਗ ਗਿਆ ਹੈ। ਅਜਿਹਾ ਨਹੀਂ ਹੈ ਕਿ ਅਸੀਂ ਸਨੇਹਾ ਨੂੰ ਨਹੀਂ ਜਾਣਦੇ, ਜਾਣਦੇ ਹਾਂ, ਤਾਂ ਹੀ ਤਾਂ ਧੱਕਾ ਲੱਗਾ। ਇਸ ਬਿਲਡਿੰਗ ਵਿੱਚ ਅਸੀਂ ਸਭ ਇੱਕ ਹੀ ਦਫ਼ਤਰ ਦੇ ਲੋਕ ਰਹਿੰਦੇ ਹਾਂ ਤੇ ਇਸੇ ਕਾਰਨ ਉਸ ਪੂਰੇ ਪਰਿਵਾਰ ਦੇ ਮਿੱਤਰ ਹਾਂ। ਪਰ ਮਿੱਤਰਤਾ ਹੋਣਾ ਅਲੱਗ ਗੱਲ ਹੈ, ਦੂਸਰੀ ਜਾਤ ਦੀ ਧੀ ਨੂੰ ਘਰ ਦੀ ਨੂੰਹ ਬਣਾ ਕੇ ਲਿਆਉਣਾ ਇੱਕਦਮ ਅਲੱਗ। ਤੇ ਉਸੇ ਗੱਲ ਤੇ ਬੇਟਾ ਬਜ਼ਿੱਦ ਹੈ, ਤਾਂ ਇਸ ਵਿੱਚ ਹਰਜ ਕੀ ਹੈ? ਇਹੀ ਆ ਰਿਹਾ ਨਾ ਤੁਹਾਡੇ ਆਧੁਨਿਕ ਦਿਮਾਗ ਵਿੱਚ।
ਅਰਪਨ ਦੀ ਮਾਂ ਨੂੰ ਕਹਿ ਕੇ ਤਾਂ ਦੇਖੋ ਜ਼ਰਾ, ਉਸ ਦੇ ਹਿਸਾਬ ਨਾਲ ਤਾਂ ਇਹ ਸੰਬੰਧ ਹੀ ਨਹੀਂ ਹਨ। ਕਿੱਥੇ ਅਸੀਂ ਸ਼ੁੱਧ ਪੰਜਾਬੀ ਤੇ ਕੁੜੀ ਬ੍ਰਾਹਮਣ ਪਰਿਵਾਰ ਚੋਂ। ਪੁੱਤਰ ਦੇ ਸਭ ਕਸੂਰ ਮਾਫ ਬਿਨਾਂ ਇਸ ਇੱਕ ਤੋਂ। ਤੇ ਪੁੱਤਰ ਹੈ ਕਿ ਇਸੇ ਗੱਲ ਤੇ ਅੜਿਆ ਤੇ ਉਮੀਦ ਕਰ ਰਿਹਾ ਹੈ ਕਿ ਮੈਂ ਕਿਸੇ ਤਰ੍ਹਾਂ ਸੁਮਨ ਨੂੰ ਰਾਜ਼ੀ ਕਰ ਲਵਾਂਗਾ, ਜੋ ਮੈਨੂੰ ਵੀ ਅਸੰਭਵ ਲੱਗ ਰਿਹਾ, ਕਿਉਂਕਿ ਸੁਮਨ ਦਾ ਮੰਨਣਾ ਹੈ ਕਿ ਸਮਾਜਿਕ ਤੇ ਪਰਿਵਾਰਕ ਪਰੰਪਰਾਵਾਂ ਦੀ ਰੱਖਿਆ ਕਰਨਾ ਬਹੁਤ ਜ਼ਰੂਰੀ ਹੈ। ਇਹ ਉਸ ਦਾ ਫਰਜ਼ ਵੀ ਹੈ ਤੇ ਸਾਡੇ ਪਰਿਵਾਰ ਵਿੱਚ ਅੱਜ ਤੱਕ ਕੋਈ ਵੀ ਆਪਣੀ ਜਾਤ ਤੋਂ ਬਾਹਰ ਵਿਆਹਿਆ ਨਹੀਂ ਹੋਇਆ। ਅਰਪਨ 18 ਸਾਲ ਦਾ ਵੀ ਨਹੀਂ ਹੋਇਆ ਸੀ, ਉਦੋਂ ਤੋਂ ਹੀ ਸੁਮਨ ਨੇ ਉਸ ਦੇ ਵਿਆਹ ਦੇ ਸੁਪਨੇ ਸਜਾਉਣੇ ਸ਼ੁਰੂ ਕਰ ਦਿੱਤੇ। ਕਿਹੋ ਜਿਹੀ ਕੁੜੀ ਹੋਵੇਗੀ, ਆਪਣੀ ਨੂੰਹ ਲਈ ਤੇ ਆਪਣੇ ਲਈ ਕਿਹੋ ਜਿਹੇ ਗਹਿਣੇ ਬਣਵਾਉਂਗੀ, ਵਿਆਹ ਤੇ ਕਿੰਨਾ ਖਰਚਾ ਹੋਵੇਗਾ, ਜਸ਼ਨ ਕਿੰਨਾ ਵੱਡਾ ਹੋਵੇਗਾ, ਇਹਨਾਂ ਸਭ ਦਾ ਲੇਖਾ ਜੋਖਾ ਉਹ ਮਨ ਹੀ ਮਨ ਵਿੱਚ ਸੈਂਕੜੇ ਵਾਰ ਦੁਹਰਾ ਚੁੱਕੀ ਸੀ। ਤੇ ਇਹਨਾਂ ਸਭ ਤੋਂ ਵੱਧ ਕੇ ਇੱਕ ਲੰਬੀ ਲਿਸਟ ਹੈ ਉਸਦੇ ਮਨ ਵਿੱਚ ਆਪਣੀ ਨੂੰਹ ਦੇ ਗੁਣਾਂ ਨੂੰ ਲੈ ਕੇ। ਬਹੁਤ ਹੀ ਪੜਚੋਲ ਕਰਕੇ ਲਿਆਉਣ ਵਾਲੀ ਸੀ ਉਹ ਆਪਣੀ ਨੂੰਹ। ਅੱਜ ਅਰਪਨ ਨੇ ਇੱਕ ਪੁੱਤਰ ਦੀ ਮਾਂ ਹੋਣ ਦਾ ਸਭ ਤੋਂ ਵੱਡਾ ਹੱਕ, ਨੂੰਹ ਲੱਭਣ ਦਾ ਹੱਕ ਉਸ ਤੋਂ ਖੋਹ ਲਿਆ ਹੈ। ਮੈਨੂੰ ਸੁਮਨ ਦੇ ਨਾਲ ਪੂਰੀ ਹਮਦਰਦੀ ਹੈ, ਪਰ ਅੱਜ ਮੇਰੇ ਪੂਰੀ ਰਾਤ ਜਾਗਣ ਤੇ ਪਾਸੇ ਬਦਲਣ ਦਾ ਕਾਰਨ ਮਾਂ ਪੁੱਤਰ ਦੇ ਵਿੱਚ ਗੁੱਸਾ ਗਿਲਾ ਨਹੀਂ ਹੈ, ਬਲਕਿ ਬਹੁਤ ਨਿੱਜੀ ਹੈ। ਕਿਵੇਂ ਸੌਂ ਜਾਵਾਂ? ਅੱਖਾਂ ਬੰਦ ਕਰਦੇ ਹੀ ਤਾਂ ਸਾਹਮਣੇ ਨਵਦੀਪ ਆ ਖੜੀ ਹੁੰਦੀ ਆ। ਕਹਿੰਦੇ ਹਨ ਸਮਾਂ ਬੀਤ ਜਾਂਦਾ, ਪਰ ਹਮੇਸ਼ਾ ਇਸੇ ਤਰ੍ਹਾਂ ਦਾ ਹੀ ਹੁੰਦਾ। ਕਦੇ-ਕਦੇ ਵਕਤ ਦਾ ਇੱਕ ਟੁਕੜਾ ਸਾਰੀ ਉਮਰ ਸਾਡੇ ਨਾਲ ਚੱਲਦਾ ਰਹਿੰਦਾ। ਪੂਰੀ ਉਮਰ ਉਹ ਸਾਡੇ ਤੋਂ ਨਹੀਂ ਵਿਛੜ ਸਕਦਾ। ਉਸ ਨਾਲ ਜੁੜੇ ਇਨਸਾਨ ਉਸੇ ਤਰ੍ਹਾਂ ਹੀ ਤਾਜ਼ਾ ਹੁੰਦੇ ਰਹਿੰਦੇ ਹਨ ਸਾਡੀਆਂ ਯਾਦਾਂ ਵਿੱਚ। ਮੇਰੀਆਂ ਯਾਦਾਂ ਵਿੱਚ ਨਵਦੀਪ ਅੱਜ ਵੀ ਉਵੇਂ ਹੀ ਹੈ। ਉਸ ਦਾ ਇਕਹਿਰਾ ਜਿਹਾ ਸਰੀਰ, ਸਾਂਵਲਾ ਚਿਹਰਾ। ਮੇਰੀ ਉਮਰ ਢਲ ਗਈ ਤਾਂ ਉਹ ਵੀ ਉਮਰ ਦੇ ਇਸੇ ਪੜਾਅ ਤੇ ਹੋਵੇਗੀ। ਦਹਾਕੇ ਬੀਤ ਗਏ ਉਸ ਨੂੰ ਦੇਖੇ। ਨਾ ਉਮੀਦ ਹੈ ਉਸ ਨੂੰ ਦੇਖਣ ਦੀ, ਨਾ ਹੀ ਕਦੇ ਕੋਸ਼ਿਸ਼ ਹੀ ਕੀਤੀ ਹੈ। ਫਿਰ ਵੀ ਇੱਕ ਅਣਵੇਖੀ ਤਾਰ ਦੇ ਨਾਲ ਜੁੜਿਆ ਹਾਂ ਅੱਜ ਵੀ ਮੈਂ। ਮੈਂ ਕਿਉਂ ਨਹੀਂ ਹੋ ਸਕਿਆ ਆਪਣੇ ਪੁੱਤਰ ਵਰਗਾ ਦਲੇਰ? ਕਿਉਂ ਨਹੀਂ ਕਰ ਸਕਿਆ ਮਾਂ-ਬਾਪ ਦੇ ਸਾਹਮਣੇ ਵਿਰੋਧ? ਪੁੱਤਰ ਦਾ ਪਿਆਰ ਸੱਚਾ ਹੈ ਕੀ ਮੇਰਾ ਨਹੀਂ ਸੀ? ਨਾ ਉਂਗਲੀ ਚੁੱਕੋ ਮੇਰੇ ਪਿਆਰ ਦੀ ਸੱਚਾਈ ਤੇ ਤੇ ਚਾਹਤ ਦੀ ਗਹਿਰਾਈ ਤੇ। ਸ਼ਿੱਦਤ ਨਾਲ ਚਾਹਿਆ ਨਾ ਹੁੰਦਾ ਤਾਂ ਉਸ ਦੀ ਕਮੀ ਇਸ ਤਰ੍ਹਾਂ ਮਹਿਸੂਸ ਨਾ ਕਰਦਾ ਅੱਜ ਤੱਕ। ਅੱਜ ਵੀ ਉਸ ਨੂੰ ਯਾਦ ਕਰਕੇ ਇਕੱਲਾ ਬੈਠਾ ਅੱਖਾਂ ਭਰ ਲੈਂਦਾ ਹਾਂ।
ਕਿੰਨਾ ਫਰਕ ਆ ਗਿਆ ਅੱਜ ਦੀ ਪੀੜ੍ਹੀ ਵਿੱਚ ਤੇ ਸਾਡੀ ਪੀੜ੍ਹੀ ਵਿੱਚ। ਡੈਡੀ ਨੇ ਦਫ਼ਤਰ ਦੇ ਹੈੱਡ ਕਲਰਕ ਦੇ ਅਹੁਦੇ ਤੋਂ ਛੁੱਟੀ ਲੈ ਲਈ ਸੀ। ਦੋਨਾਂ ਭੈਣਾਂ ਦਾ ਸਕੂਲ ਪਾਸ ਕਰਦਿਆਂ ਹੀ ਵਿਆਹ ਕਰ ਦਿੱਤਾ ਗਿਆ ਸੀ, ਆਪਣੀ ਹੀ ਜਾਤ ਦੇ ਮੁੰਡੇ ਲੱਭ ਕੇ। ਉਹਨਾਂ ਨੇ ਕੋਈ ਇਤਰਾਜ਼ ਵੀ ਨਹੀਂ ਸੀ ਕੀਤਾ। ਮੇਰੀ ਸਿੱਖਿਆ ਬਿਨਾਂ ਰੁਕਾਵਟ ਚੱਲਦੀ ਰਹੀ। ਬੀਐਡ ਕਰ ਲਈ, ਐਮਏ ਕਰਨ ਲੱਗਾ ਤਾਂ ਬਸ ਐਵੇਂ ਹੀ ਮੇਰੇ ਲਈ ਅਧਿਆਪਕ ਦਾ ਰਸਤਾ ਖੁੱਲ੍ਹ ਗਿਆ, ਜੋ ਕਿ ਮੈਂ ਚਾਹੁੰਦਾ ਵੀ ਸੀ। ਵੈਸੇ ਰੁਚੀ ਤਾਂ ਮੇਰੀ ਸ਼ੁਰੂ ਤੋਂ ਹੀ ਸਾਹਿਤ ਪੜ੍ਹਨ ਪੜ੍ਹਾਉਣ ਦੀ ਸੀ, ਪਰ ਡੈਡੀ ਨੇ ਵਿਗਿਆਨ ਪੜ੍ਹਨ ਤੇ ਜ਼ਿਆਦਾ ਜ਼ੋਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਵਿਗਿਆਨ ਪੜ੍ਹਾਉਣ ਵਾਲੇ ਅਧਿਆਪਕਾਂ ਦੀ ਜ਼ਿਆਦਾ ਮੰਗ ਹੁੰਦੀ ਆ। ਉਹਨਾਂ ਦਾ ਤਰਕ ਸੀ, ਸੋ ਵਿਗਿਆਨ ਪੜ੍ਹਾਉਂਦਾ ਰਿਹਾ। ਘਰ ਦੀਆਂ ਅਲਮਾਰੀਆਂ ਸਾਹਿਤਕ ਕਿਤਾਬਾਂ ਦੇ ਨਾਲ ਭਰੀਆਂ ਰਹੀਆਂ। ਖੈਰ, ਇਸ ਗੱਲ ਨਾਲ ਉਹਨਾਂ ਨੂੰ ਕੋਈ ਇਤਰਾਜ਼ ਵੀ ਨਹੀਂ ਸੀ। ਮੈਨੂੰ ਸਕੂਲ ਵਿੱਚ ਪੜ੍ਹਾਉਂਦੇ 2-2.5 ਸਾਲ ਬੀਤ ਚੁੱਕੇ ਸੀ। ਨਵਦੀਪ ਉਸੇ ਸਕੂਲ ਵਿੱਚ ਹਿੰਦੀ ਦੀ ਅਧਿਆਪਕਾ ਬਣ ਕੇ ਆਈ। ਵਿਦਿਆਰਥੀਆਂ ਨੂੰ ਸਿਰਫ ਸ਼ਬਦ ਅਰਥ ਦੱਸ ਕੇ ਤੇ ਪ੍ਰਸ਼ਨ ਉੱਤਰ ਤਿਆਰ ਕਰਵਾ ਕੇ ਨੰਬਰ ਦਿਵਾਉਣਾ ਉਸ ਦਾ ਟੀਚਾ ਨਹੀਂ ਸੀ। ਪੂਰਾ ਪਾਠ ਪੜ੍ਹਾਉਂਦੀ, ਜਾਨ ਪਾ ਦਿੰਦੀ ਉਸ ਵਿੱਚ। ਜੋ ਬੱਚੇ ਪਹਿਲਾਂ ਹਿੰਦੀ ਪੜ੍ਹਨ ਤੋਂ ਕਤਰਾਉਂਦੇ ਸੀ, ਉਹਨਾਂ ਨੇ ਵੀ ਦਿਲਚਸਪੀ ਦਿਖਾਉਣੀ ਸ਼ੁਰੂ ਕਰ ਦਿੱਤੀ। ਸਕੂਲ ਦੇ ਪ੍ਰੋਗਰਾਮਾਂ ਵਿੱਚ ਉਹ ਨਾਟਕ ਤਿਆਰ ਕਰਵਾਉਂਦੀ, ਆਪਣੀ ਮਿੱਠੀ ਆਵਾਜ਼ ਵਿੱਚ ਗੀਤ ਤੇ ਗਜ਼ਲਾਂ ਗਾ ਕੇ ਸੁਣਾਉਂਦੀ। ਖੁਦ ਵੀ ਕਵਿਤਾ ਲਿਖਦੀ ਸੀ, ਇਸ ਲਈ ਸ਼ਹਿਰ ਦੇ ਕਵੀ ਸੰਮੇਲਨਾਂ ਵਿੱਚ ਵੀ ਬੁਲਾਈ ਜਾਣ ਲੱਗੀ। ਮੇਰੀ ਤਾਂ ਇਸ ਸਭ ਵਿੱਚ ਰੁਚੀ ਸੀ ਹੀ, ਮੈਂ ਵੀ ਦਰਸ਼ਕ ਦੇ ਰੂਪ ਵਿੱਚ ਅਜਿਹੇ ਪ੍ਰੋਗਰਾਮਾਂ ਵਿੱਚ ਜਾਣ ਲੱਗਾ। ਹੌਲੀ-ਹੌਲੀ ਸਾਡੀ ਮਿੱਤਰਤਾ ਵਧਣ ਲੱਗੀ। ਸਾਡੀਆਂ ਗੱਲਾਂ ਦਾ ਮੁੱਖ ਵਿਸ਼ਾ ਕਿਤਾਬਾਂ ਹੀ ਹੁੰਦੀਆਂ। ਇੱਕ ਦੂਸਰੇ ਨਾਲ ਅਦਲਾ-ਬਦਲੀ ਕਰਕੇ ਕਿਤਾਬਾਂ ਪੜ੍ਹਦੇ। ਉਸ ਦਾ ਤਾਂ ਵਿਸ਼ਾ ਹੀ ਸਾਹਿਤ ਸੀ, ਇਸ ਲਈ ਨਵੀਆਂ ਕਿਤਾਬਾਂ ਦੇ ਬਾਰੇ ਵਿੱਚ ਮੇਰੇ ਕੋਲੋਂ ਹੋਰ ਜਾਣਕਾਰੀ ਲੈਂਦੀ ਰਹਿੰਦੀ। ਹਿੰਦੀ ਤੋਂ ਇਲਾਵਾ ਅੰਗਰੇਜ਼ੀ ਤੇ ਕੁਝ ਹੋਰ ਭਾਸ਼ਾਵਾਂ ਦੇ ਸਾਹਿਤ ਦਾ ਵੀ ਉਸ ਨੂੰ ਪਤਾ ਹੁੰਦਾ। ਉਸ ਦੀਆਂ ਖੁਦ ਦੀਆਂ ਲਿਖੀਆਂ ਰਚਨਾਵਾਂ ਦਾ ਮੈਂ ਪਹਿਲਾ ਦਰਸ਼ਕ ਤੇ ਆਲੋਚਕ ਹੁੰਦਾ ਤੇ ਉਹ ਮੇਰੀ ਸਲਾਹ ਨੂੰ ਮਾਨਤਾ ਵੀ ਦਿੰਦੀ ਸੀ। ਇਸੇ ਦੌਰਾਨ ਮੈਂ ਇੱਕ ਮੋਟਰਸਾਈਕਲ ਖਰੀਦ ਲਿਆ। ਕਵੀ ਸੰਮੇਲਨਾਂ ਤੇ ਹੋਰ ਸਾਹਿਤਿਕ ਪ੍ਰੋਗਰਾਮਾਂ ਤੋਂ ਵਾਪਸ ਆਉਂਦੇ ਹੋਏ ਮੈਂ ਉਸ ਨੂੰ ਘਰੇ ਵੀ ਛੱਡ ਦਿੰਦਾ। ਹੌਲੀ-ਹੌਲੀ ਅਸੀਂ ਆਪਣੇ ਸੁੱਖ, ਦੁੱਖ ਤੇ ਪਰੇਸ਼ਾਨੀਆਂ ਇੱਕ ਦੂਜੇ ਨਾਲ ਵੰਡਣ ਲੱਗੇ। ਕਰੀਬ 5 ਸਾਲ ਪਹਿਲਾਂ ਨਵਦੀਪ ਦੀ ਮਾਂ ਕੈਂਸਰ ਨਾਲ ਲੰਬੀ ਲੜਾਈ ਲੜਦੇ ਹੋਏ ਚੱਲ ਵਸੀ ਸੀ। ਉਸ ਤੋਂ 2 ਸਾਲ ਬਾਅਦ ਭਰਾ ਦਾ ਵਿਆਹ ਹੋ ਗਿਆ। ਉਸ ਦੇ ਪਾਪਾ ਨੂੰ ਪਤਾ ਨਹੀਂ ਕੀ ਸੁੱਝੀ ਕਿ ਪੁੱਤਰ ਦੇ ਵਿਆਹ ਤੋਂ ਕਰੀਬ 6 ਮਹੀਨੇ ਬਾਅਦ ਉਹਨਾਂ ਨੇ ਆਪਣੀ ਇੱਕ ਸਹਿਕਰਮੀ ਦੇ ਨਾਲ ਕੋਰਟ ਮੈਰਿਜ ਕਰ ਲਈ। ਨਵੀਂ ਮਾਂ ਨੇ ਆਪਣੇ ਵੱਲੋਂ ਨਵਦੀਪ ਵੱਲ ਦੋਸਤੀ ਦਾ ਹੱਥ ਵਧਾਇਆ ਸੀ, ਪਰ ਨਵਦੀਪ ਹੀ ਆਪਣੇ ਪਾਪਾ ਨੂੰ ਦੂਜੀ ਔਰਤ ਦੇ ਨਾਲ ਦੇਖ ਕੇ ਅਸਹਿਜ ਹੋ ਗਈ। ਉਸ ਦੇ ਮਨ ਵਿੱਚ ਆਪਣੀ ਮਾਂ ਦੀ ਯਾਦ ਹਜੇ ਵੀ ਬਹੁਤ ਤਾਜ਼ਾ ਸੀ। ਸੰਵੇਦਨਸ਼ੀਲ ਤਾਂ ਉਹ ਸੀ ਹੀ।
ਬੀਐਡ ਖਤਮ ਹੁੰਦੇ ਹੀ ਉਹ ਭਰਾ ਭਾਬੀ ਦੇ ਕੋਲ ਆ ਗਈ ਤੇ ਇੱਥੇ ਹੀ ਸਕੂਲ ਵਿੱਚ ਨਿਯੁਕਤੀ ਪੱਤਰ ਦੇ ਦਿੱਤਾ। ਇੱਕੋ ਜਿਹੀਆਂ ਰੁਚੀਆਂ ਦੇ ਕਾਰਨ ਸਾਡੇ ਵਿਚਕਾਰ ਮਿੱਤਰਤਾ ਹੋਈ, ਜੋ ਗੂੜ੍ਹੀ ਹੁੰਦੀ ਚਲੀ ਗਈ, ਜਾਂ ਇਸ ਤਰ੍ਹਾਂ ਸਮਝੋ ਇੱਕ ਦੂਜੇ ਦੀ ਜ਼ਰੂਰਤ ਹੀ ਬਣ ਗਏ ਸੀ ਅਸੀਂ। ਕਿਸੇ ਦਿਨ ਉਹ ਸਕੂਲ ਨਾ ਆ ਸਕਦੀ ਤਾਂ ਮੇਰੇ ਲਈ ਉਹ ਦਿਨ ਲੰਘਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹੀ ਗੱਲ ਉਸ ਤੇ ਵੀ ਲਾਗੂ ਹੁੰਦੀ ਸੀ। ਇਹ ਉਹ ਸਮਾਂ ਸੀ ਜਦੋਂ ਪਰੰਪਰਾਵਾਂ ਨੂੰ ਬਹੁਤ ਸਖਤਾਈ ਨਾਲ ਮੰਨਿਆ ਜਾਂਦਾ ਸੀ। ਸਮਾਜ ਦੀ ਪਕੜ ਸਖਤ ਸੀ, ਵਿਸ਼ੇਸ਼ ਰੂਪ ਨਾਲ ਮੱਧ ਵਰਗ ਤੇ। ਵੱਖ-ਵੱਖ ਜਾਤੀਆਂ ਵਿੱਚ ਵਿਆਹ ਕਰਾਉਣਾ ਸੌਖਾ ਨਹੀਂ ਸੀ। ਹਾਂ, ਕਿਤੇ-ਕਿਤੇ ਕੋਈ ਉਦਾਹਰਨ ਜ਼ਰੂਰ ਹੁੰਦੀ ਸੀ, ਪਰ ਜ਼ਿਆਦਾਤਰ ਉਹਨਾਂ ਦੇ ਨਤੀਜੇ ਠੀਕ-ਠਾਕ ਹੀ ਹੁੰਦੇ। ਮੈਂ ਆਪਣੇ ਡੈਡੀ ਦੇ ਵਿਚਾਰਾਂ ਤੋਂ ਭਲੀ ਭਾਂਤ ਜਾਣੂ ਸੀ। ਮਾਂ ਨੂੰ ਤਾਂ ਕਿਸੇ ਤਰ੍ਹਾਂ ਮਨਾ ਵੀ ਲੈਂਦਾ, ਪਰ ਡੈਡੀ ਦੇ ਹੁਕਮ ਅੱਗੇ ਬੋਲਣਾ ਅਸੰਭਵ ਸੀ। ਜਿਨ੍ਹਾਂ ਨੇ ਮੈਨੂੰ ਮਨ ਮੁਤਾਬਕ ਵਿਸ਼ਾ ਨਹੀਂ ਸੀ ਲੈਣ ਦਿੱਤਾ, ਉਹ ਦੂਜੀ ਜਾਤ ਵਿੱਚ ਵਿਆਹ ਦੀ ਇਜਾਜ਼ਤ ਕਿਵੇਂ ਦੇ ਸਕਦੇ ਸੀ? ਅਜਿਹਾ ਵੀ ਨਹੀਂ ਸੀ ਕਿ ਮੈਂ ਨਵਦੀਪ ਨੂੰ ਕਿਸੇ ਤਰ੍ਹਾਂ ਦੇ ਧੋਖੇ ਵਿੱਚ ਰੱਖਿਆ ਸੀ। ਮੈਂ ਸ਼ੁਰੂ ਤੋਂ ਹੀ ਉਸ ਨੂੰ ਪੂਰੀ ਗੱਲ ਸਪਸ਼ਟ ਕਰ ਦਿੱਤੀ ਸੀ। ਨਵਦੀਪ ਦੇ ਪਾਪਾ ਨੇ ਵੀ ਉਸ ਦਾ ਰਿਸ਼ਤਾ ਆਪਣੇ ਇੱਕ ਮਿੱਤਰ ਦੇ ਬੇਟੇ ਦੇ ਨਾਲ ਪੱਕੇ ਤੌਰ ਤੇ ਤੈਅ ਕੀਤਾ ਹੋਇਆ ਸੀ। ਘਰ ਛੱਡਣ ਕਰਕੇ ਹਜੇ ਤੱਕ ਕੋਈ ਰਸਮ ਨਹੀਂ ਸੀ ਹੋਈ। ਇੱਕ ਵਾਰ ਹਿੰਮਤ ਕਰਕੇ ਮੈਂ ਡੈਡੀ ਦੇ ਸਾਹਮਣੇ ਆਪਣੇ ਮਨ ਦੀ ਗੱਲ ਰੱਖੀ। ਉਹਨਾਂ ਨੇ ਮੰਮੀ ਨੂੰ ਕਿਹਾ, ਅਜਿਹਾ ਕੁਝ ਕੀਤਾ ਤਾਂ ਉਸ ਕੁੜੀ ਦੀ ਜਾਨ ਦੀ ਖੈਰ ਨਹੀਂ, ਕਹਿ ਦੇਈਂ ਉਸ ਨੂੰ। ਮੈਂ ਨਵਦੀਪ ਨਾਲ ਤਾਂ ਇਹ ਗੱਲ ਨਹੀਂ ਕੀਤੀ, ਪਰ ਉਸ ਨਾਲ ਵਿਆਹ ਕਰਨ ਦਾ ਸੁਪਨਾ ਪੂਰੀ ਤਰ੍ਹਾਂ ਤਿਆਗ ਦਿੱਤਾ। ਆਪਣੀ ਖੁਸ਼ੀ ਦੀ ਖਾਤਰ ਮੈਂ ਉਸ ਦੀ ਜਾਨ ਖਤਰੇ ਵਿੱਚ ਨਹੀਂ ਸੀ ਪਾ ਸਕਦਾ। ਮੈਂ ਜਦੋਂ ਕਦੇ ਦੇਰ ਸਵੇਰ ਨਵਦੀਪ ਨੂੰ ਉਸ ਦੇ ਘਰ ਛੱਡਣ ਜਾਂਦਾ ਤਾਂ ਕਦੇ-ਕਦੇ ਉਸ ਦੇ ਭਰਾ ਨਾਲ ਮੁਲਾਕਾਤ ਵੀ ਹੋ ਜਾਂਦੀ। ਇਸ ਤਰ੍ਹਾਂ ਉਸ ਨਾਲ ਵੀ ਜਾਣ ਪਹਿਚਾਣ ਹੋ ਗਈ ਸੀ। ਮੈਂ ਉਸ ਨੂੰ ਸਪਸ਼ਟ ਕਹਿ ਦਿੱਤਾ ਸੀ ਕਿ ਨਵਦੀਪ ਦਾ ਵਿਆਹ ਜਿੱਥੇ ਤੈਅ ਹੈ ਉੱਥੇ ਹੀ ਕੀਤਾ ਜਾਵੇ, ਕਿਉਂਕਿ ਸਾਡੇ ਵਿਆਹ ਦੀ ਕੋਈ ਸੰਭਾਵਨਾ ਨਹੀਂ ਹੈ। ਤੇ ਮਨ ਹੀ ਮਨ ਫੈਸਲਾ ਕੀਤਾ ਉਸ ਤੋਂ ਦੂਰੀ ਬਣਾਉਣ ਦਾ। ਸਭ ਕੁਝ ਜਾਣਦੇ ਹੋਏ, ਸਮਝਦੇ ਹੋਏ ਵੀ ਤਰਾਸਦੀ ਇਹ ਸੀ ਕਿ ਅਸੀਂ ਇੱਕ ਦੂਜੇ ਵੱਲ ਖਿੱਚੇ ਜਾ ਰਹੇ ਸੀ। ਪਤਾ ਸੀ ਕਿ ਉਹ ਮੇਰੀ ਨਹੀਂ ਹੋ ਸਕਦੀ, ਪਰ ਦਿਲ ਤੇ ਕਿੱਥੇ ਕਿਸੇ ਦਾ ਵੱਸ ਚੱਲਦਾ। ਆਪਣੇ ਆਪ ਨੂੰ ਸਮਝਾ ਲੈਂਦਾ ਕਿ ਸਿਰਫ ਮਿੱਤਰ ਹੀ ਤਾਂ ਹਾਂ ਸੀ, ਕਿ ਸਾਡਾ ਇੰਨਾ ਵੀ ਹੱਕ ਨਹੀਂ। ਇਸੇ ਦੌਰਾਨ ਇੱਕ ਹੋਰ ਗੱਲ ਹੋ ਗਈ। ਨਵਦੀਪ ਨੇ ਸਕੂਲ ਵਿੱਚ ਕਾਫੀ ਕਲਾਸਿਕ ਨਾਟਕਾਂ ਦਾ ਸਫਲਤਾਪੂਰਵਕ ਮੰਚਨ ਕਰਵਾਇਆ ਸੀ। ਸ਼ਹਿਰ ਦੇ ਕਾਫੀ ਸਕੂਲਾਂ ਵਿੱਚ ਨਾਟਕ ਕਰਵਾਏ ਜਾ ਰਹੇ ਸੀ, ਜਿਸ ਵਿੱਚ ਸਾਡੇ ਸਕੂਲ ਦਾ ਨਾਮ ਵੀ ਸ਼ਾਮਿਲ ਹੋ ਗਿਆ। ਕਾਲੀਦਾਸ ਜਯੰਤੀ ਤੇ ਸਿੱਖਿਆ ਵਿਭਾਗ ਨੇ ਕਾਲੀਦਾਸ ਦੇ ਲਿਖੇ ਕਿਸੇ ਨਾਟਕ ਦਾ ਮੰਚਨ ਕਰਵਾਉਣ ਦਾ ਵਿਸ਼ੇਸ਼ ਨਿਮੰਤਰਣ ਦਿੱਤਾ। ਸ਼ਹਿਰ ਦੇ ਮੰਨੇ ਪਰਮੰਨੇ ਲੋਕ ਦੇਖਣ ਆਉਣ ਵਾਲੇ ਸੀ।
ਪ੍ਰਿੰਸੀਪਲ ਦੇ ਲਈ ਇਹ ਸਕੂਲ ਦੀ ਇੱਜ਼ਤ ਦਾ ਸਵਾਲ ਸੀ। ਨਵਦੀਪ ਨੂੰ ਹੀ ਜ਼ਿੰਮੇਵਾਰੀ ਸੌਂਪੀ ਗਈ। ਉਸਨੇ ਇੱਕ ਕਹਾਣੀ ਚੁਣੀ ਜੋ ਸੰਸਕ੍ਰਿਤ ਦੀ ਹੋਣ ਤੇ ਵੀ ਸਮਝੀ ਜਾ ਸਕਦੀ ਸੀ। ਵੈਸੇ ਅਸੀਂ ਇੱਕ ਵਿਸ਼ੇ ਦੇ ਤੌਰ ਤੇ ਸਭ ਨੇ ਸੰਸਕ੍ਰਿਤ ਪੜ੍ਹੀ ਹੋਈ ਸੀ। ਵਿਦਿਆਰਥੀਆਂ ਵਿੱਚੋਂ ਵੀ ਯੋਗ ਪਾਤਰਾਂ ਦਾ ਚੁਣਾਅ ਕੀਤਾ ਗਿਆ। ਉਚਾਰਨ ਸ਼ੁੱਧ ਰੱਖਣ ਦੇ ਲਈ ਰਿਹਰਸਲ ਦੇ ਸਮੇਂ ਸੰਸਕ੍ਰਿਤ ਦੇ ਅਧਿਆਪਕ ਵੀ ਹਾਜ਼ਰ ਰਹਿੰਦੇ ਸੀ। ਸਟੇਜ ਡੈਕੋਰੇਸ਼ਨ ਤੇ ਹੋਰ ਕੁਝ ਡਿਊਟੀਆਂ ਮੇਰੇ ਜੁੰਮੇ ਕਰ ਦਿੱਤੀਆਂ ਗਈਆਂ। ਕੁਟੀਆ, ਜੰਗਲ, ਨਦੀ, ਰਾਜ ਮਹਿਲ, ਅਨੇਕਾਂ ਦ੍ਰਿਸ਼ ਉੱਥੇ ਮੌਜੂਦ ਹੋਣੇ ਚਾਹੀਦੇ ਸੀ। ਪੂਰਾ ਮਹੀਨਾ ਅਭਿਆਸ ਚੱਲਦਾ ਰਿਹਾ। ਸ਼ਾਮ ਨੂੰ ਦੇਰ ਹੋ ਜਾਣ ਕਾਰਨ ਭਾਗ ਲੈਣ ਵਾਲੇ ਕਲਾਕਾਰਾਂ ਨੂੰ ਘਰ ਛੱਡਣ ਦਾ ਪ੍ਰਬੰਧ ਕੀਤਾ ਗਿਆ। ਨਵਦੀਪ ਨੂੰ ਘਰ ਪਹੁੰਚਾਉਣ ਦਾ ਜ਼ਿੰਮਾ ਮੇਰਾ ਸੀ। ਉਸ ਮਹੀਨੇ ਅਸੀਂ ਇੱਕ ਦੂਸਰੇ ਦੇ ਹੋਰ ਕਰੀਬ ਆ ਗਏ। ਭੁੱਲ ਗਏ ਸੀ ਦੂਰੀ ਬਣਾ ਕੇ ਰੱਖਣ ਦੇ ਆਪਣੇ ਟੀਚੇ ਨੂੰ। ਤੇ ਫਿਰ ਨਵਦੀਪ ਦੇ ਵਿਆਹ ਦੀ ਤਰੀਕ ਨਿਸ਼ਚਿਤ ਕਰ ਦਿੱਤੀ ਗਈ। ਉਸਨੇ ਆਪਣਾ ਤਿਆਗ ਪੱਤਰ ਵੀ ਦੇ ਦਿੱਤਾ। ਸਿਰਫ ਇੱਕ ਮਹੀਨਾ ਹੋਰ ਬਚਿਆ ਸੀ ਉਸ ਦਾ ਸਕੂਲ ਆਉਣ ਦੇ ਲਈ। ਅਸੀਂ ਮੌਕਾ ਮਿਲਦੇ ਹੀ ਕੰਟੀਨ ਤੇ ਜਾ ਬੈਠਦੇ। ਮਨ ਅੰਦਰ ਗਹਿਰੀ ਉਦਾਸੀ ਹੋਣ ਤੇ ਵੀ ਅਸੀਂ ਇੱਕ ਦੂਜੇ ਦੀ ਖਾਤਰ ਨਾਰਮਲ ਦਿਖਣ ਦਾ ਅਸਫਲ ਯਤਨ ਕਰਦੇ ਹੋਏ ਜ਼ਿਆਦਾਤਰ ਚੁੱਪ ਹੀ ਬੈਠੇ ਰਹਿੰਦੇ। ਗੱਲਾਂ ਮੁੱਕ ਗਈਆਂ ਸੀ। ਨਵਦੀਪ ਦੇ ਪਾਪਾ ਉਸ ਦਾ ਵਿਆਹ ਆਪਣੇ ਹੀ ਘਰ ਤੋਂ ਕਰਨਾ ਚਾਹੁੰਦੇ ਸੀ ਤੇ ਉਸ ਨੂੰ ਭਰਾ ਭਰਜਾਈ ਦੇ ਨਾਲ ਵਿਆਹ ਤੋਂ 15 ਦਿਨ ਪਹਿਲਾਂ ਉੱਥੇ ਜਾਣਾ ਪੈਣਾ ਸੀ। ਆਪਣੀ ਸਾਰੀ ਖਰੀਦਦਾਰੀ ਉਸਨੇ ਇੱਥੋਂ ਹੀ ਕੀਤੀ। ਉਸ ਦੇ ਜਾਣ ਤੋਂ ਪਹਿਲਾਂ ਮੈਂ ਉਸ ਨੂੰ ਤੋਹਫੇ ਦੇਣ ਉਸਦੇ ਘਰ ਗਿਆ। ਉਸ ਦਾ ਭਰਾ ਕਿਸੇ ਜ਼ਰੂਰੀ ਕੰਮ ਕਰਕੇ ਘਰੋਂ ਬਾਹਰ ਗਿਆ ਹੋਇਆ ਸੀ। ਨਵਦੀਪ ਤੇ ਉਸ ਦੀ ਭਾਬੀ ਨਾਲ ਗੱਲਾਂ ਕਰਕੇ ਮੈਂ ਉੱਠ ਖੜਾ ਹੋਇਆ ਤਾਂ ਨਵਦੀਪ ਮੈਨੂੰ ਬਾਹਰ ਤੱਕ ਛੱਡਣ ਲਈ ਆਈ, ਪਰ ਮੈਂ ਉਸ ਨੂੰ ਮਨਾ ਕਰ ਦਿੱਤਾ ਤੇ ਪਿੱਛੇ ਗੇਟ ਬੰਦ ਕਰਦਾ ਹੋਇਆ ਛੇਤੀ ਛੇਤੀ ਪੌੜੀਆਂ ਉੱਤਰ ਆਇਆ। ਮੈਂ ਸ਼ਾਇਦ ਆਪਣੇ ਅਤੀਤ ਦਾ ਦਰਵਾਜ਼ਾ ਬੰਦ ਕਰ ਦੇਣਾ ਚਾਹਿਆ ਸੀ, ਇਹ ਸੋਚ ਕੇ ਕਿ ਮੈਨੂੰ ਹੁਣ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨੀ ਹੋਵੇਗੀ। ਪਰ ਨਵਦੀਪ ਤਾਂ ਮਨ ਵਿੱਚ ਹੀ ਵਸੀ ਹੋਈ ਸੀ। ਉਸ ਦੀ ਯਾਦ ਤਾਂ ਨਾਲ ਹੀ ਚੱਲੀ ਆਈ। ਪਿਆਰ ਹਾਰ ਗਿਆ ਸੀ ਪਰੰਪਰਾਵਾਂ ਦੇ ਅੱਗੇ, ਸਮਾਜਿਕ ਨਿਯਮਾਂ ਦੇ ਅੱਗੇ, ਬਜ਼ੁਰਗਾਂ ਦੇ ਹੁਕਮਾਂ ਦੇ ਅੱਗੇ। ਮੂੰਹ ਸਿਉਂ ਕੇ ਖੜਾ ਰਹਿ ਗਿਆ ਮੈਂ। ਮਰਦ ਹੋਣ ਦੇ ਕਾਰਨ ਹੰਝੂ ਵੀ ਖੁੱਲ੍ਹ ਕੇ ਨਹੀਂ ਸੀ ਬਹਾ ਸਕਿਆ, ਅੰਦਰ ਹੀ ਪੀ ਗਿਆ। ਪਿਆਰ ਕੀ ਯੋਜਨਾ ਬਣਾ ਕੇ, ਜਾਤੀ ਧਰਮ ਪਰਖ ਕੇ ਕੀਤਾ ਜਾਂਦਾ ਜਾਂ ਕੀਤਾ ਜਾ ਸਕਦਾ ਹੈ? ਸਾਨੂੰ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਣ ਦਾ ਹੱਕ ਕਿਉਂ ਨਹੀਂ ਆ? ਅਸੀਂ ਕਿਸੇ ਨਾਲ ਗਲਤ ਕਰੀਏ, ਜ਼ੋਰ ਜ਼ਬਰਦਸਤੀ ਕਰੀਏ ਤਾਂ ਸਾਨੂੰ ਜ਼ਰੂਰ ਰੋਕੋ, ਸਜ਼ਾ ਦਿਓ, ਪਰ ਪ੍ਰੇਮ ਪਿਆਰ ਦੇ ਵਿਚਕਾਰ ਜਾਤ ਦਾ ਸਵਾਲ ਕਿੱਥੋਂ ਆ ਜਾਂਦਾ?
ਪਿਆਰ ਸਮਾਜਿਕ ਬੰਧਨਾਂ ਨੂੰ ਨਹੀਂ ਸਵੀਕਾਰਦਾ, ਫਿਰ ਕਿਉਂ ਬੰਧਨਾਂ ਦੇ ਕਟਹਿਰੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਜਾਂਦਾ ਹੈ? ਕਿੰਨਾ ਨੀਰਸ ਹੁੰਦਾ ਹੋਵੇਗਾ ਉਹ ਜੀਵਨ ਜੋ ਸਿਰਫ ਦਿਮਾਗਾਂ ਦੇ ਤਰਕ ਦੇ ਸਹਾਰੇ ਹੀ ਜਿਉਂਦਾ ਹੋਵੇਗਾ। ਦਿਮਾਗ ਦੇ ਨਾਲ ਇੱਕ ਮਨ ਵੀ ਤਾਂ ਦਿੱਤਾ ਹੈ ਪਰਮਾਤਮਾ ਨੇ। ਉਸ ਨੂੰ ਕੋਈ ਚੰਗਾ ਲੱਗਦਾ ਹੈ ਤਾਂ ਬਸ ਲੱਗਦਾ ਹੈ। ਇੱਥੇ ਕਿਉਂ ਨਹੀਂ ਉੱਤਰ ਦਿੱਤਾ ਜਾ ਸਕਦਾ? ਕਿਉਂਕਿ ਉਸ ਦਾ ਫੈਸਲਾ ਮਨ ਕਰਦਾ ਹੈ, ਦਿਮਾਗ ਨਹੀਂ। ਦੋਹਰਾ ਜੀਵਨ ਜਿਉਇਆ ਮੈਂ, ਇੱਕ ਮਨ ਦੇ ਅੰਦਰ ਦਾ, ਇੱਕ ਬਾਹਰ ਦਾ। ਤੜਫਦਾ ਹੀ ਰਿਹਾ ਪੂਰਾ ਜੀਵਨ, ਸਾਰੇ ਫਰਜ਼ ਵੀ ਪੂਰੇ ਕੀਤੇ। ਕਿਸਮਤ ਤਾਂ ਵੇਖੋ, ਦੋਹਰਾ ਜੀਵਨ ਜਿਉਂ ਕੇ ਵੀ ਲੱਗਦਾ ਅਧੂਰੀ ਹੀ ਰਹਿ ਗਈ ਮੇਰੀ ਜ਼ਿੰਦਗੀ। ਜਿਉਇਆ ਤਾਂ ਜ਼ਰੂਰ, ਪਰ ਕੱਟੀ ਹੈ, ਜਿਉਈ ਨਹੀਂ। ਸੁਮਨ ਦੇ ਲਈ ਮਨ ਵਿੱਚ ਪਸ਼ਚਾਤਾਪ ਵੀ ਹੈ। ਸਭ ਗੁਣ ਹਨ ਮੇਰੀ ਪਤਨੀ ਵਿੱਚ, ਮੇਰੇ ਪਿਆਰ ਤੇ ਤਾਂ ਉਸ ਦਾ ਪਹਿਲਾ ਹੱਕ ਆ, ਪਰ ਉਸ ਦੀਆਂ ਖੂਬੀਆਂ ਦੇ ਬਾਵਜੂਦ ਨਹੀਂ ਦੇ ਸਕਿਆ ਮੈਂ ਉਸ ਨੂੰ ਉਹ ਸਥਾਨ। ਹਾਂ, ਆਪਣਾ ਜ਼ਖਮ ਉਸ ਤੋਂ ਲੁਕੋ ਕੇ ਰੱਖਿਆ ਤਾਂ ਕਿ ਉਸ ਦੇ ਮਨ ਨੂੰ ਠੇਸ ਨਾ ਪਹੁੰਚੇ, ਬਿਨਾਂ ਕਿਸੇ ਕਸੂਰ ਦੇ ਉਹ ਮਾਨਸਿਕ ਪੀੜਾ ਵਿੱਚੋਂ ਨਾ ਗੁਜ਼ਰੇ। ਮੇਰਾ ਬੇਟਾ ਮੇਰੇ ਵਰਗਾ ਦੋਹਰਾ ਜੀਵਨ ਨਹੀਂ ਜਿਉਏਗਾ, ਮੈਂ ਇਹ ਪੱਕਾ ਫੈਸਲਾ ਕਰ ਲਿਆ ਹੈ। ਉਦੋਂ ਸਵਾਲ ਮੇਰੀ ਖੁਸ਼ੀ ਦਾ ਸੀ ਤੇ ਮੈਂ ਆਪਣੇ ਡੈਡੀ ਦੇ ਅੱਗੇ ਬੇਵੱਸ ਸੀ। ਅੱਜ ਸਵਾਲ ਮੇਰੇ ਬੇਟੇ ਦੀ ਖੁਸ਼ੀ ਦਾ ਹੈ ਤੇ ਉਸ ਦੀ ਖੁਸ਼ੀ ਮੇਰੀ ਵੀ ਜ਼ਿੰਮੇਵਾਰੀ ਹੈ। ਮੈਨੂੰ ਹਿੰਮਤ ਕਰਨੀ ਹੋਵੇਗੀ, ਜਿਵੇਂ ਵੀ ਹੋਵੇ ਸੁਮਨ ਨੂੰ ਸਮਝਾਉਣਾ ਹੋਵੇਗਾ। ਮੈਂ ਕਿਸੇ ਗਲਤ ਗੱਲ ਦੇ ਲਈ ਸੁਮਨ ਤੇ ਦਬਾਅ ਨਹੀਂ ਪਾ ਰਿਹਾ। ਸ਼ਾਇਦ ਇਸ ਨਾਲ ਹੀ ਮੇਰੇ ਮਨ ਨੂੰ ਕੁਝ ਸ਼ਾਂਤੀ ਮਿਲ ਸਕੇ। ਸੋ ਕੀ ਤੁਸੀਂ ਵੀ ਮੇਰੇ ਇਸ ਫੈਸਲੇ ਨਾਲ ਸਹਿਮਤ ਹੋ? ਜੇ ਸਹਿਮਤ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਦੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।